sat shri Akaal ਕਿਸਾਨ ਭਰਾਵਾਂ ਨੂੰ, Rajsandhu farming YouTube channel ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਦੋਸਤੋ, ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇੱਕ ਹੋਰ HF ਦੇ ਵਿੱਚ ਪਿਓਰ ਇਹ ਵੈੜ। ਇਸ ਦੀ ਕੀ ਡਿਟੇਲ ਹੈਗੀ ਹੈ ਜੀ, ਆਪਾਂ ਵੀਰ ਹੋਣਾ ਨਾਲ ਗੱਲਬਾਤ ਜ਼ਰੂਰ ਕਰਾਂਗੇ ਜੀ। ਉਹਨਾਂ ਤੋਂ ਪੁੱਛ ਕੇ ਆਪਾਂ ਪੂਰੀ ਇਸ ਦੀ ਡਿਟੇਲ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਸੋ ਆਪਾਂ ਗੱਲ ਕਰ ਲੈਂਦੇ ਹਾਂ ਵੀਰ ਹੋਣਾ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
sat shri Akaal ਵੀਰ।
ਤੇ ਵੀਰ ਜੀ, ਇੱਕ ਤਾਂ ਨਾਮ ਆਪਣਾ ਤੇ ਪਿੰਡ, ਏਰੀਆ ਸਭ ਦੱਸ ਦਈਏ ਜੀ।
ਨਾਮ ਆਪਣਾ ਜੱਗਾ ਜੀ, ਪਿੰਡ ਦੂਲੇ ਵਾਲਾ ਤੇ ਤਹਿਸੀਲ ਜੀਰਾ, ਸ਼ਹਿਰ ਫਿਰੋਜ਼ਪੁਰ।
ਠੀਕ ਠੀਕ ਆ ਜੀ। ਸੋ ਵੀਰ ਜੀ, ਅੱਜ ਆਪਾਂ ਜਿਹੜੀ ਇਹ ਵਹਿੜ ਲੈ ਕੇ ਆਏ ਆ ਜੀ, ਇਹ ਕਿੰਨਵਾਂ ਸੂਆ ਸੂਈ ਹੈਗੀ ਹੈ ਜੀ?
ਤੀਜੇ ਸੂਏ ਸੂਈ ਆ ਵੀਰ, ਪਰਸੋਂ ਸੂਈ ਆ, 15-16 ਲੀਟਰ ਬੋਲਾ ਤਿਆਰ ਆ।
ਤੀਜੇ ਸੂਏ ਸੀ। ਠੀਕ ਆ ਜੀ। ਸੋ ਦੋਸਤੋ, ਤੀਜਾ ਸੂਆ ਇਹ ਵਹਿੜ ਸੂਈ ਹੈਗੀ ਆ, 15-16 ਲੀਟਰ ਜਿਹੜਾ ਬੌਲਾ ਬਿਲਕੁਲ ਤਿਆਰ ਹੈਗਾ। ਮੇਰਾ ਵੀਰ ਕੋਈ ਵੀ ਆਵੇ, ਆਪਦੀ ਦੋ ਤਿੰਨ ਡੰਗ ਦੀ ਜਦੋਂ ਜਿੰਨੀ ਵੀ ਚੁਆਈ ਕਰਨਾ ਚਾਹੋ ਤੁਸੀਂ ਦੋਸਤੋ ਕਰ ਸਕਦੇ ਹੋ ਮੌਕੇ ਤੇ ਆਣ ਕੇ। ਜਿਹੜਾ ਵੀਰ ਜੀ ਇਸ ਮਗਰ ਬੱਚਾ ਹੈ, ਫਿਰ ਕਿਹੜਾ ਹੈ ਬੱਚਾ?
ਉਹ ਵੱਛੀ ਆ ਮਗਰ ਜੀ।
ਫੀਮੇਲ ਕਾਫ ਹੈਗਾ।
ਹਾਂਜੀ।
ਸੋ ਦੋਸਤੋ, ਫੀਮੇਲ ਕਾਫ ਇਸ ਵੈੜ ਦੇ ਮਗਰ ਹੈਗਾ। ਬਾਕੀ ਆਪਾਂ ਵੀਰ ਹੋਣਾ ਨੂੰ ਕਹਿੰਦੇ ਆ ਵੀ ਥੋੜਾ ਜਿਹਾ ਨੂੰ ਇੱਕ ਵਾਰੀ ਤੋਰ ਕੇ ਜ਼ਰੂਰ ਦਿਖਾ ਦਈਏ ਜੀ। ਕਿਸਾਨ ਵੀਰੋ, ਅਡਰ ਦੀ ਜਿਹੜੀ ਕੁਆਲਿਟੀ ਆ ਤੁਸੀਂ ਖੁਦ ਨੋਟ ਕਰ ਸਕਦੇ ਹੋ। ਕਾਫੀ ਜ਼ਿਆਦਾ ਸੋਹਣਾ ਅਡਰ ਲੱਗਾ ਹੈਗਾ ਹੈ ਜੀ। ਬਾਕੀ ਜਿਹੜਾ ਕੱਦ ਕਾਠ ਹਾਈਟ ਵਜੋਂ ਆ, ਜਿਹੜੀ ਇਹ ਵੈੜ ਕਾਫੀ ਜ਼ਿਆਦਾ ਖੂਬਸੂਰਤ ਆ, ਹਾਈਟ ਕਾਫੀ ਜ਼ਿਆਦਾ ਉੱਚੀ ਹੈਗੀ ਹੈ ਜੀ, ਬੇਲ ਵੀ ਕਾਫੀ ਜ਼ਿਆਦਾ ਲੰਬੀ ਆ। ਬਾਕੀ ਜਿਹੜਾ ਅਡਰ ਹੈਗਾ ਦੋਸਤੋ, ਤੁਸੀਂ ਆਪ ਨਿਗਾਹ ਮਾਰ ਲਓ, ਕਾਫੀ ਜ਼ਿਆਦਾ ਸੋਹਣਾ ਅਡਰ ਹੈਗਾ। ਬਾਕੀ ਚੁਆਈ ਇੱਕ ਨੰਬਰ ਪਾਸ ਹੈਗੀ ਆ। ਤੁਸੀਂ ਜਦੋਂ ਵੀ ਆਓ ਆਓ, ਦੋ ਡੰਗ ਦੀ ਜਿਹੜੀ ਚੁਆਈ ਆ ਜ਼ਰੂਰ ਕਰਕੇ ਵੇਖਿਓ, ਆਪਦੀ ਜਿਹੜੀ ਤਸੱਲੀ ਤੁਸੀਂ ਜ਼ਰੂਰ ਖੁਦ ਨੇ ਆਪ ਕਰਨੀ ਹੈਗੀ ਹੈ ਜੀ।
ਲੈ ਆਈਏ ਜੀ, ਮੋੜ ਦਿਓ।
ਠੀਕ ਆ ਵੀਰ ਜੀ, ਤੇ ਜਿਹੜਾ ਮੁੱਲ ਹੈ ਇਸ ਦਾ ਕੀ ਕਰਦੇ ਪਏ ਆ?
ਮੁੱਲ ਆਪਾਂ 60,000 ਰੁਪਈਆ ਕਰਦੇ ਵੀਰੇ। ਹਾਂਜੀ
60,000 ਕਰਦੇ ਆ ਜੀ। ਠੀਕ ਆ। ਸੋ ਇਹਦੇ ਵਿੱਚ ਮਾਨਤਾਨ ਕੀਤਾ ਜਾਵੇਗਾ 60,000 ਚੋਂ?
ਹਾਂਜੀ, ਮਾਣ ਤਾਨ ਕਰਾਂਗੇ ਆਪਾਂ।
ਠੀਕ ਹੈ ਵੀਰ ਜੀ। ਸੋ ਆਪਣੇ ਜਿਹੜੇ ਮੋਬਾਈਲ ਨੰਬਰ ਵੀਰ ਜੀ ਬੋਲ ਕੇ ਦੱਸ ਦਈਏ।
8847573179।
ਠੀਕ ਆ ਜੀ, ਇਸ ਤੇ WhatsApp ਵਗੈਰਾ ਵੀ ਚੱਲਦਾ ਹੈ ਨਾ ਜੀ?
ਹਾਂਜੀ ਚੱਲ।
ਠੀਕ ਆ। ਸੋ ਕਿਸਾਨ ਵੀਰੋ, ਜਿਹੜੇ ਮੋਬਾਈਲ ਨੰਬਰ ਹਨ ਵੀਰ ਉਹਨਾਂ ਨੇ ਆਪਣੇ ਬੋਲ ਕੇ ਦੱਸ ਦਿੱਤੇ ਹਨ, ਮੁੱਲ ਤੁਹਾਨੂੰ ਦੱਸ ਦਿੱਤਾ ਜੀ 60,000 ਰੁਪਈਆ ਇਸ ਜਿਹੜਾ ਵੈੜ ਦਾ ਮੁੱਲ ਹੈਗਾ। 16-17 ਲੀਟਰ ਦਾ ਜਿਹੜਾ ਬੌਲਾ ਇਸ ਟਾਈਮ ਰੈਡੀ ਹੈਗਾ। ਬਾਕੀ ਵੀਰ ਜੀ, ਮਿਲਕ ਕਿੰਨਾ ਕੁ ਕਰ ਦੇਗੀ?
ਮਿਲਕ ਵੈਸੇ ਇਹਦਾ 35 ਲੀਟਰ ਦੀ ਇਹਦੀ ਗਰੰਟੀ ਆ ਵੀ 35 ਲੀਟਰ ਦੇ ਦੇਗੀ।
ਠੀਕ ਆ ਜੀ। ਸੋ ਦੋਸਤੋ, ਜਿਹੜੇ ਵੀਰ ਨੂੰ ਵੀ ਇਹ ਜਿਹੜੀ ਵੈੜ ਪਸੰਦ ਆਵੇ, ਤੁਸੀਂ ਆਪਣਾ ਵੀਰ ਹੋਣਾ ਦੇ ਦਿੱਤੇ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ, ਇਹ ਵੈੜ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।